ਮੇਰੇ ਤੋਂ ਪਹਿਲਾਂ ਤੁਹਾਨੂੰ ਸਰਕਾਰ ਦੇ ਕੰਮਾਂ ਤੇ ਕਰਤੂਤਾਂ ਬਾਰੇ ਮੇਰੇ ਭਰਾ ਜਮਲਾ ਜੀ ਨੇ, ਭੋਲਾ ਜਮਲਾ ਜੀ ਨੇ ਆਪਣੇ ਗੀਤ ਰਾਹੀਂ ਦੱਸਿਆ ਔਰ ਅੱਜ ਇਸ ਪਿੰਡ ਗਿਲਜੇ ਵਾਲਾ ਦੇ ਵਿੱਚ ਰਾਜਾ ਜੀ ਵੱਲੋਂ ਡਿਊਟੀ ਨਿਭਾ ਰਹੇ ਮੇਰਾ ਵੱਡਾ ਭਰਾ ਸ਼ਰਨਜੀਤ ਸਿੰਘ ਸੰਧੂ ਸਾਹਿਬ, ਜਗਜੀਤ ਜੀ ਔਰ ਇਸ ਨਗਰ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ, ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਮਾਤਾਵਾਂ, ਭੈਣਾਂ, ਪਿਆਰੇ ਬੱਚਿਓ, ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਲਜੇ ਵਾਲਿਓ, ਮੈਂ ਅੱਗੇ ਵੀ ਆਇਆ ਸੀ, ਮੈਂ ਕਿਹਾ ਸੀ ਜੇ ਜੀਰਾ ਆ ਗਿਆ ਤੇ ਤੜਕਾ ਜ਼ਰੂਰ ਲੱਗੂਗਾ। ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ, ਦੋਵੇਂ ਹੱਥ ਖੜੇ ਕਰਕੇ, ਕਿਉਂਕਿ ਫਤਿਹ ਜਿਹੜੀ ਹੈ ਬਾਦਲਾਂ ਦੀ ਨਹੀਂ, ਇਹ ਗੁਰੂ ਦੀ ਫਤਿਹ ਆ। ਫਤਿਹ ਦਾ ਜਵਾਬ ਫਤਿਹ। ਬੋਲੇ ਸੋ ਨਿਹਾਲ। ਮੈਂ ਅੱਗੇ ਆਪਦੇ ਭਰਾ ਸ਼ਰਨਜੀਤ ਨੂੰ ਤੇ ਸਰਪੰਚ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿਹਾ ਯਾਰ ਇੰਨੇ ਪੈਸੇ ਲਾਤੇ ਸਾਊਂਡ ਤੇ, ਪਰ ਮੈਂ ਕਿਹਾ ਤੁਸੀਂ ਹਾਰਨ ਨਹੀਂ ਲਾਉਂਦੇਗੇ, ਬਕਸੇ ਲਾਉਨੇ, ਹਾਰਨ ਲਾਇਆ ਕਰੋ, ਪਿੰਡ 'ਚ ਪਤਾ ਲੱਗੇ। ਅੱਜ ਠੀਕ ਆ, ਜੋ ਲੋਕ ਉਹ ਪਰਿਵਾਰ ਬੈਠੇ ਆ ਇੱਥੇ ਜਿਹਦੇ ਰਾਜਾ ਵੜਿੰਗ ਦੇ ਨਾਲ ਪਿਆਰ ਕਰਦੇ ਆ। ਮੈਂ ਰਾਜਾ ਜੀ ਨੂੰ ਬਹੁਤ ਵਾਰ ਟੋਕਦਾ ਵੀ ਆ, ਕਿਉਂਕਿ ਮੇਰਾ ਤਾਂ ਵੱਡਾ ਭਰਾ ਹੈ, ਪਰ ਮੈਂ ਟੋਕਦਾ ਇਸ ਕਰਕੇ ਆ ਕਿਉਂਕਿ ਕਈ ਵਾਰ ਉਹ ਸਟੇਜਾਂ ਤੇ ਜਦੋਂ ਵੇਂਹਦਾ ਹੈ ਨਾ ਤੁਹਾਨੂੰ ਤੇ ਭਾਵਕ ਹੋ ਜਾਂਦਾ ਹੈ। ਤੇ ਰਾਜਾ ਇਹ ਗੱਲ ਕਹਿੰਦਾ ਹਰ ਸਟੇਜ ਤੇ, ਕਹਿੰਦਾ ਯਾਰ ਮੈਂ ਦੇਣ ਨਹੀਂ ਦੇ ਸਕਦਾ ਗਿੱਦੜ ਵਾਲਿਆਂ ਦਾ, ਦੇਣ ਨਹੀਂ ਦੇ ਸਕਦਾ। ਕਹਿੰਦਾ ਮੈਂ ਛੇ ਸਾਲ ਦਾ ਸੀ ਜਿੱਦਣ ਮੇਰੀ ਮਾਂ ਮੈਨੂੰ ਇਸ ਦੁਨੀਆ ਤੋਂ ਛੱਡ ਕੇ ਚਲੀ ਗਈ। ਕਹਿੰਦਾ ਮੈਂ ਨੌਂ ਸਾਲ ਦਾ ਸੀ ਜਿੱਦਣ ਕਹਿੰਦਾ ਕਿ ਮੈਨੂੰ ਮੇਰੇ ਪਿਤਾ ਜੀ ਛੱਡ ਕੇ ਚਲੇ ਗਏ। ਤੇ ਜਦੋਂ ਅੱਗੇ ਆਏ, ਮੈਨੂੰ ਲੱਗਦਾ ਉਹ ਮਾਮਾ ਕਹਿੰਦਾ ਸੀ ਕਿ ਮੇਰੇ ਨਾਨਕੇ ਆਏ ਤੇ ਮਾਮੇ ਆ ਮੇਰੇ, ਮਾਮੇ ਆ ਸਾਰੇ। ਤੇ ਮੈਂ ਰਾਜਾ ਜੀ ਨੂੰ ਇਹ ਗੱਲ ਕਹਿਣਾ ਕਿ ਰਾਜਾ ਜੀ, ਮਾਂ ਪਿਓ ਹੁੰਦੇ ਤੇ ਇੱਕ ਮਾਂ ਤੇ ਇੱਕ ਬਾਪ ਦਾ ਆਸ਼ੀਰਵਾਦ ਤੈਨੂੰ ਮਿਲਣਾ ਸੀ। ਅੱਜ ਗਿੱਦੜਬਾਹਾ ਦਾ ਹਰ ਹਰ ਬਜ਼ੁਰਗ, ਹਰ ਮਾਂ ਜਿਹੜੀ ਆ ਉਹ ਰਾਜੇ ਵੜਿੰਗ ਨੂੰ ਆਪਦਾ ਪੁੱਤਰ ਸਮਝਦੀ ਏ ਤੇ ਹਿੱਕ ਨਾਲ ਲਾ ਕੇ ਰੱਖਦੀ ਏ।
ਅੱਜ ਰਾਜਾ ਵੜਿੰਗ ਉਹ ਹੋਣਹਾਰ ਪੁੱਤਰ ਆ। ਅੱਜ ਰਾਜੇ ਵੜਿੰਗ ਵਰਗਾ ਪੁੱਤਰ ਅੱਜ ਘਰ ਘਰ ਜੰਮਣਾ ਚਾਹੀਦਾ ਹੈ। ਅੱਜ ਉਹ ਮਾਵਾਂ ਅਰਦਾਸਾਂ ਕਰਦੀਆਂ ਨੇ ਰਾਜੇ ਵੜਿੰਗ ਲਈ। ਆ ਬੈਠੀਆਂ ਜਿੰਨੀਆਂ ਮਾਵਾਂ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਚਾਹੇ ਆਣ ਕੇ ਡਿੰਪੀ ਵਰਗੇ ਦਬਾਈ ਜਾਣ, ਪਰ ਇਹਨਾਂ ਨੇ ਅੰਦਰ ਜਾ ਕੇ ਬਟਨ ਪੰਜੇ ਵਾਲਾ ਦਬਾਉਣਾ, ਜੇ ਨਾ ਦਬਾਉਣ ਤੇ ਤਾਂ ਕਿਹਾ ਜੇ ਗਿਲਜੇ ਵਾਲੇ ਵਾਲੇ। ਗੱਲ ਇਹ ਆ ਕਿ ਰਾਜੇ ਵੜਿੰਗ ਨੇ ਪਿਆਰ ਖੱਟਿਆ ਹੈ। ਤੇ ਮੈਂ ਇੱਕ ਗੱਲ ਕਹਿਣਾ, ਜੇ ਰਾਜਾ ਵੜਿੰਗ ਕਰਮਾਂ ਵਾਲਾ ਹੈ ਤੇ ਨੂੰਹ ਤੁਹਾਡੀ ਵੀ ਕਰਮਾਂ ਵਾਲੀ ਆ। ਇਹ ਧੀ ਜਿਹੜੀ ਆ, ਕਿਉਂਕਿ ਗੁਰੂ ਸਾਹਿਬ ਨੇ ਸਭ ਤੋਂ ਵੱਡਾ ਦਰਜਾ ਜਿਹੜਾ ਹੈ ਉਹ ਇਸਤਰੀ ਨੂੰ ਦਿੱਤਾ, ਚਾਹੇ ਮਾਂ ਦੇ ਰੂਪ ਵਿੱਚ ਹੋਵੇ, ਚਾਹੇ ਧੀ ਦੇ ਰੂਪ ਵਿੱਚ ਹੋਵੇ, ਚਾਹੇ ਭੈਣ ਦੇ ਤੇ ਚਾਹੇ ਪਤਨੀ ਦੇ ਰੂਪ ਦੇ ਵਿੱਚ। ਅੱਜ ਤੱਕ ਵੇਖ ਲਓ ਗਿਲਜੇ ਵਾਲੇ ਵਾਲਿਓ, ਜੇ ਕਿਸੇ ਪਰਿਵਾਰ ਨੇ ਤਰੱਕੀ ਕੀਤੀ, ਅੱਜ ਜਿੰਨੇ ਬਜ਼ੁਰਗ ਬੈਠੇ ਆ, ਜਿੰਨੇ ਵੀਰ ਬੈਠੇ ਆ, ਅੱਜ ਇਹਨਾਂ ਦੇ ਪਿੱਛੇ ਸਭ ਤੋਂ ਵੱਡਾ ਹੱਥ ਜਿਹੜਾ ਹੈ ਉਹ ਔਰਤ ਦਾ ਹੈ, ਕਿਉਂਕਿ ਔਰਤ ਤੋਂ ਬਿਨਾਂ ਘਰ ਨਹੀਂ ਚੱਲ ਸਕਦਾ। ਔਰਤ ਜਿਹੜੀ ਆ ਉਹ ਘਰ ਵੀ ਚਲਾਉਂਦੀ ਹੈ, ਬੱਚਿਆਂ ਨੂੰ ਪੜ੍ਹਾਉਂਦੀ ਹੈ, ਲਿਖਾਉਂਦੀ ਹੈ ਔਰ ਸਮਾਜ ਵਿੱਚ ਵਿਚਰਨਾ ਸਿਖਾਉਂਦੀ ਹੈ ਔਰਤ। ਔਰ ਮੈਂ ਕਹਿੰਦਾ ਜਦੋਂ ਦੀ ਇਹ ਕਰਮਾਂ ਵਾਲੀ ਧੀ ਆਈ ਆ, ਕਰਮਾਂ ਵਾਲੀ ਨੂੰਹ ਤੁਹਾਡੀ ਜਦੋਂ ਦੀ ਰਾਜੇ ਵੜਿੰਗ ਦੇ ਘਰੇ ਆਈ ਆ, ਗਿੱਦੜਬਾਹਾ ਵਾਲਿਓ ਤੁਸੀਂ ਤਾਂ ਪਿਆਰ ਦਿੱਤਾ ਹੀ ਦਿੱਤਾ ਹੈ, ਪਰ ਜਦੋਂ ਤੋਂ ਇਹ ਅੰਮ੍ਰਿਤਾ ਵੜਿੰਗ ਦੇ ਚਰਨ ਪਏ ਆ ਤੁਹਾਡੇ ਘਰ 'ਚ, ਉਦੋਂ ਤੋਂ ਰਾਜਾ ਵੜਿੰਗ ਤਾਂਹ ਦੀ ਤਾਂਹ ਜਾ ਰਿਹਾ ਹੈ। ਔਰ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ, ਮੇਰੇ ਪਿਤਾ ਜੀ ਮੰਤਰੀ ਹੁੰਦੇ ਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਤੇ ਮੈਂ ਤੇ ਬਾਈ ਰਾਜਾ ਨੱਬੇ ਦੇ ਇਕੱਠੇ ਆ। ਬਾਨਵੇਂ ਵਾਲਾ ਇਲੈਕਸ਼ਨ ਜਦੋਂ ਜੀਰਾ ਸਾਹਿਬ ਨੇ ਅਸੀਂ ਆਜ਼ਾਦ ਲੜਿਆ, ਤਾਂ ਉਦੋਂ ਵੀ ਬਾਈ ਰਾਜੇ ਕੋਲ ਇੱਕ ਜਿਪਸੀ ਹੁੰਦੀ ਸੀ ਚਿੱਟੇ ਰੰਗ ਦੀ, ਉਦੋਂ ਵੀ ਉਹ ਇਲੈਕਸ਼ਨਾਂ 'ਚ ਮੇਰੇ ਕੋਲ ਰਹੀ ਔਰ ਬਾਈ ਰਾਜਾ ਮਦਦ ਕਰਨ ਆਉਂਦਾ ਰਿਹਾ। ਉਸ ਤੋਂ ਬਾਅਦ ਚ ਸਤਾਨਵੇਂ 'ਚ ਜਦੋਂ ਐਮਐਲਏ ਬਣੇ, ਵਜ਼ੀਰ ਬਣੇ, ਤੇ ਸਮੇਂ ਦੀ ਗੱਲ ਆ, ਬਾਈ ਰਾਜਾ ਕਹਿੰਦਾ ਸੀ, ਜੀਰਾ ਜੇ ਕਿਤੇ ਬਾਪੂ ਮੈਨੂੰ ਗੇੜਾ ਕਢਾ ਦੇ, ਮੁਕਤਸਰ ਤੱਕ ਲੈ ਜੇ ਝੰਡੀ ਵਾਲੀ ਕਾਰ 'ਚ ਤੇ ਨਜ਼ਾਰਾ ਆ ਜੇ। ਤੇ ਅੱਜ ਜੀਰਾ ਕਹਿੰਦਾ ਕਿ ਰਾਜਾ ਜੇ ਕਿਤੇ ਤੂੰ ਮੁੱਖ ਮੰਤਰੀ ਬਣ ਗਿਆ, ਕਿਤੇ ਜੀਰੇ ਦੇ ਝੰਡੀ ਲਾ ਦੇ। ਇਹ ਸਮੇਂ ਦੀ ਗੱਲ ਹੁੰਦੀ ਹੈ। ਅੱਜ ਗਿਲਜੇ ਵਾਲੇ ਵਾਲਿਓ, ਅੱਜ ਅੱਜ ਇੱਕ ਚੀਜ਼ ਵੇਖਣ ਵਾਲੀ ਆ, ਅੱਜ ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਲੋਕ ਰਾਜੇ ਤੋਂ ਟਾਈਮ ਮੰਗਦੇ ਆ। ਕਿਉਂ ਮੰਗਦੇ ਆ? ਕਿਉਂਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਤੁਹਾਡਾ ਪੁੱਤਰ। ਔਰ ਗਿੱਦੜਬਾਹਾ ਵਾਲਿਓ, ਤੁਸੀਂ ਕਰਮਾਂ ਤੇ ਭਾਗਾਂ ਵਾਲੇ ਹੋ।
ਪਹਿਲੀ ਵਾਰ ਆ ਵੋਟਾਂ ਤਾਂ ਬਹੁਤ ਚਿਰ ਹੋ ਗਿਆ ਪਾਉਂਦਿਆਂ ਨੂੰ, ਸੱਤਰ ਸਾਲ ਹੋ ਗਏ ਆ ਵੋਟਾਂ ਪਾਉਂਦਿਆਂ ਨੂੰ, ਪਰ ਪਹਿਲੀ ਵਾਰ ਆ ਜਦੋਂ ਤਰਾਸ਼ ਕੇ ਹੀਰਾ ਤੁਸੀਂ ਮੁੰਦਰੀ 'ਚ ਫਿੱਟ ਕੀਤਾ ਰਾਜੇ ਵੜਿੰਗ ਵਰਗਾ। ਮੈਨੂੰ ਇੱਕ ਗੱਲ ਦੱਸੋ, ਅੱਜ ਤੱਕ ਕੋਈ ਅਜੇ ਤੱਕ ਦੱਸ ਦਿਓ, ਜੇ ਬਾਦਲ ਸਾਹਿਬ ਪਹਿਲੀ ਵਾਰ ਐਮਐਲਏ ਬਣੇ ਤਾਂ ਤੁਸੀਂ ਮੈਨੂੰ ਦੱਸ ਦਿਓ ਕਿ ਪਹਿਲੀ ਵਾਰ ਮੁੱਖ ਮੰਤਰੀ ਬਣ ਗਏ? ਨਹੀਂ ਨਾ। ਪਹਿਲੀ ਵਾਰ ਵੱਡੇ ਅਹੁਦੇ ਤੇ ਚਲੇ ਗਏ? ਬਿਲਕੁਲ ਨਹੀਂ। ਔਰ ਪਹਿਲੀ ਵਾਰ ਇੱਕੋ ਬੰਦਾ ਪੰਜਾਬ ਦੇ ਵਿੱਚ, ਗਿੱਦੜ ਵਾਲਿਆਂ ਦਾ ਪੁੱਤਰ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲੀ ਵਾਰ ਐਮਐਲਏ ਬਣਿਆ ਤੇ ਆਲ ਇੰਡੀਆ ਦਾ ਪ੍ਰਧਾਨ ਬਣਿਆ ਯੂਥ ਕਾਂਗਰਸ ਦਾ। ਉਹ ਕੌਣ ਬਣਿਆ ਗਿੱਦੜ ਵਾਲਿਓ? ਤੁਸੀਂ ਬਣੇ, ਤੁਸੀਂ। ਅੱਜ ਕਿਤੇ ਸਟੇਟ 'ਚ ਚਲੇ ਜਾਓ, ਆ ਜਿਹੜਾ ਡਿੰਪੀ ਢਿੱਲੋਂ ਆ, ਆ ਦੋਗਲਾ ਜਿਹਾ, ਇਹਦਾ ਬਾਪੂ ਫੋਨ ਕੋਟ ਭਾਈ ਤੋਂ ਅੱਗੇ ਨਹੀਂ ਚੱਲਦਾ, ਕੋਟ ਭਾਈ ਤੋਂ ਅੱਗੇ ਫੋਨ ਨਹੀਂ ਚੱਲਦਾ, ਤੇ ਰਾਜੇ ਵੜਿੰਗ ਦਾ ਫੋਨ ਅੱਜ ਪੂਰੇ ਭਾਰਤ 'ਚ ਚੱਲਦਾ। ਜਿੱਥੇ ਮਰਜ਼ੀ ਚਲੇ ਜਾਇਓ, ਜਾ ਕੇ ਕਿਹਾ ਜੇ ਗਿੱਦੜਬਾਹਾ ਤੋਂ ਆਏ ਆ ਤੇ ਉਹ ਕਹਿਣਗੇ ਜਿੱਥੋਂ ਦਾ ਰਾਜਾ ਬਰਾੜ ਆ। ਜੇ ਕੋਈ ਝੂਠ ਹੈ ਤੇ ਦੱਸ ਦਿਓ। ਤੁਹਾਡੇ 'ਚ ਕੋਈ ਗੱਡੀਆਂ ਤੇ ਜਾਂਦਾ ਵੀ, ਕੋਈ ਗੱਡੀਆਂ ਵਾਲਾ ਮੁੰਡਾ ਹੈਗਾ ਜਿਹੜਾ ਬਾਹਰ ਹੋਰ ਸਟੇਟਾਂ 'ਚ ਜਾਂਦਾ ਹੋਵੇ, ਕੋਈ ਰਾਜਸਥਾਨ ਜਾਂਦਾ ਹੋਵੇ? ਜਾਂਦੇ ਹੋ ਨਾ, ਤੇ ਜਾ ਕੇ ਦੱਸਦੇ ਹੋ ਜਦੋਂ ਗਿੱਦੜਬਾਹਾ ਤੋਂ ਆਏ, ਉਹ ਕਹਿੰਦੇ ਬਾਈ ਉਹ ਜਹਾਂ ਸੇ ਰਾਜਾ ਹੈ। ਤੇ ਉਦੋਂ ਪੱਗ ਕਿੰਦੀ ਉੱਚੀ ਹੁੰਦੀ ਹੈ ਗਿੱਦੜਬਾਹਾ ਵਾਲਿਓ? ਤੁਹਾਡੀ ਪੱਗ ਉੱਚੀ ਹੁੰਦੀ ਹੈ। ਦੂਜੀ ਵਾਰ ਦੂਜੀ ਵਾਰ ਤੁਸੀਂ ਰਾਜੇ ਵੜਿੰਗ ਨੂੰ ਬਣਾਇਆ ਤੇ ਰਾਜੇ ਵੜਿੰਗ ਨੂੰ ਮੰਤਰੀ ਬਣਾ ਦਿੱਤਾ। ਤੀਜੀ ਵਾਰ ਸਾਰੇ ਪੰਜਾਬ 'ਚ ਹਨੇਰੀ ਚੱਲੀ, ਸਾਰੇ ਪੰਜਾਬ ਦੇ ਲੋਕ ਮੂਰਖ ਬਣ ਗਏ। ਆ ਭਗਵੰਤ ਮਾਨ ਕਹਿੰਦਾ ਸੀ, ਪਹਿਲਾਂ ਤਾਂ ਸਾਨੂੰ ਮੋਦੀ ਨੇ ਲੁੱਟਿਆ। ਉਹ ਕਹਿੰਦਾ, भाई और बहनों, भाई और बहनों, आपके खाते में पंद्रह पंद्रह लाख आएंगे। ਗਿਲਜੇ ਵਾਲੇ ਵਾਲਿਓ, ਆਇਆ ਕਿਸੇ ਦੇ ਖਾਤੇ 'ਚ ਪੰਦਰਾਂ ਲੱਖ? ਤੇ ਜਦੋਂ ਮੋਦੀ ਦੀ ਸਰਕਾਰ ਬਣ ਗਈ, ਸਰਕਾਰ ਬਣ ਗਈ, ਉਦੋਂ ਬਾਅਦ ਕੁਝ ਨਹੀਂ ਆਇਆ। ਉਦੋਂ ਬਾਅਦ ਜੇ ਆਇਆ ਤੇ ਕਿਸਾਨਾਂ ਦੀਆਂ ਲਾਸ਼ਾਂ ਸਾਡੇ ਘਰੇ ਆਈਆਂ। ਸਾਢੇ ਸੱਤ ਸੌ ਕਿਸਾਨ ਅਸੀਂ ਉੱਥੇ ਬਾਰਡਰਾਂ ਤੇ ਸ਼ਹੀਦ ਕਰਾਇਆ, ਲਾਸ਼ਾਂ ਆਈਆਂ ਸਾਡੇ ਘਰੇ, ਪੰਦਰਾਂ ਲੱਖ ਨਹੀਂ ਆਇਆ। ਜੇ ਪੰਦਰਾਂ ਰੁਪਈਏ ਵੀ ਕਿਸੇ ਦੇ ਖਾਤੇ ਆਏ ਆ, ਦੱਸ ਦਿਓ। ਅੱਜ ਆ ਮਨਪ੍ਰੀਤ ਬਾਦਲ ਫਿਰਦਾ, ਅੱਜ ਪੁੱਛੋ ਇਹਨੂੰ, ਅੱਜ ਪੁੱਛੋ ਇਹਨੂੰ, ਇਹਨੂੰ ਕਹੇ ਹਿਸਾਬ ਦੇ, ਹਿਸਾਬ ਦੇ ਪੰਦਰਾਂ ਪੰਦਰਾਂ ਲੱਖ ਦਾ। ਇਹ ਕਹਿੰਦਾ ਸੀਗਾ ਭਗਵੰਤ ਮਾਨ, ਮਹਿਲਾਵਾਂ ਦਾ ਸਤਿਕਾਰ ਕਰੋ, ਭੈਣਾਂ ਨੂੰ ਪਿਆਰ ਕਰੋ, ਇਸਤਰੀ ਦਾ ਸਨਮਾਨ ਕਰੋ। ਆ ਮੈਨੂੰ ਜਿੰਨੀਆਂ ਬੀਬੀਆਂ ਬੈਠੀਆਂ, ਇੱਕ ਸਵਾਲ ਆ ਮੇਰਾ ਤੁਹਾਨੂੰ। ਬੇਬੇ, ਮੈਨੂੰ ਇੱਕ ਗੱਲ ਦੱਸੀ, ਕਿੰਨੀ ਉਮਰ ਹੋ ਗਈ ਬੇਬੇ ਤੇਰੀ?
ਪਚਾਸੀ ਸਾਲ ਹੋ ਗਈ ਆ। ਅਜੇ ਪਚਾਸੀ ਸਾਲ ਵਾਲੀ ਬੇਬੇ ਨੂੰ ਤਾਂ ਨੂੰਹ ਜਵਾਕ ਫੜਾ ਸਕਦੀ ਆ, ਸਾਲ ਦਾ ਜਵਾਕ ਤੈਨੂੰ ਫੜਾ ਸਕਦੀ ਆ ਕਿ ਬੇਬੇ ਨੂੰ ਸੰਭਾਲ ਫੜਾਉਂਦੀ ਆ ਜਾਂ ਨਹੀਂ ਫੜਾਉਂਦੀ? ਤੇ ਜੇ ਸ਼ਰਾਬੀ ਹੋਵੇ ਘਰੇ ਫੜਾ ਜੂ ਤੂੰ? ਕਦੇ ਨਹੀਂ ਫੜਾਉਂਦੀ। ਤੇ ਗਿੱਦੜਬਾਹਾ ਵਾਲਿਓ, ਤੁਸੀਂ ਤੁਹਾਡੇ ਜਵਾਕ ਨਹੀਂ ਫੜਾਇਆ ਭਗਵੰਤ ਮਾਨ ਦੀ ਹੱਥ 'ਚ, ਪਰ ਪੰਜਾਬ ਦੇ ਲੋਕਾਂ ਨੇ ਸਰਕਾਰ ਫੜਾਤੀ ਇੱਕ ਸ਼ਰਾਬੀ ਦੇ ਹੱਥ 'ਚ। ਫੜਾਈ ਜਾਂ ਨਹੀਂ ਫੜਾਈ ਬਈ? ਜਵਾਕ ਨਹੀਂ ਫੜਾਉਂਦਾ ਸ਼ਰਾਬੀ ਨੂੰ ਕੋਈ, ਤੇ ਸਰਕਾਰ ਫੜਾਤੀ। ਔਰ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਆ, ਮਾਵਾਂ ਤੇ ਭੈਣਾਂ ਨਾਲ ਸਭ ਤੋਂ ਵੱਡਾ ਝੂਠ ਬੋਲਿਆ, ਕਹਿੰਦਾ ਔਰਤ ਦਾ ਸਨਮਾਨ ਕਰੋ। ਸਨਮਾਨ ਛਿੱਤਰਾਂ ਨਾਲ ਨਹੀਂ ਹੁੰਦਾ, ਆਪਦੀ ਘਰ ਦੀ ਕੁੱਟ ਕੇ ਕੱਢਤੀ ਘਰੋਂ, ਕੁੱਟ ਕੇ ਤੀਹ ਦੀ ਉਮਰ ਦੀ ਘਰ ਦੀ ਲੈ ਆਇਆ, ਦੂਜਾ ਵਿਆਹ ਕਰਾ ਲਿਆ। ਕਿਹੜੀ ਬੀਬੀ ਆ ਤੁਹਾਡੇ ਚੋਂ ਜਿਹੜੀ ਚਾਹੁੰਦੀ ਹੈ ਮੇਰਾ ਘਰ ਵਾਲਾ ਦੂਜਾ ਵਿਆਹ ਕਰਾਵੇ? ਚਾਹੁੰਦੀ ਹੈ ਕੋਈ ਵੀ? ਚਾਹੀਦਾ ਭਗਵੰਤ ਮਾਨ ਵਰਗਾ ਮੁੱਖ ਮੰਤਰੀ? ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆ ਕਰੂ। ਹੱਥ ਖੜੇ ਕਰਿਓ ਕਿੰਨਿਆਂ ਨੂੰ ਆਏ ਆ ਪੈਸੇ। ਮੈਨੂੰ ਲੱਗਦਾ ਥੱਲੇ ਹੱਥ ਆ, ਸ਼ਾਇਦ ਗਿਣੀ ਜਾਂਦੀਆਂ, ਕਿਤੇ ਥੁੱਕ ਨਾ ਮਕਾ ਲਿਓ ਹੋਰ। ਪੈਂਤੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਪੈਂਤੀ ਹਜ਼ਾਰ ਰੁਪਈਆ ਬਣਦਾ। ਔਰ ਗਿਲਜੇ ਵਾਲੇ ਵਾਲਿਓ, ਇੱਕ ਬੀਬੀਆਂ ਨੂੰ ਬੇਨਤੀ ਆ, ਹੁਣ ਇਹ ਦੱਸੋ ਝਾੜੂ ਕਿੰਨਿਆਂ ਦੇ ਘਰੇ ਪਿਆ? ਦੱਸਿਓ ਬਈ, ਹਰੇਕ ਦੇ ਘਰੇ ਝਾੜੂ ਹੈਗਾ। ਜਿੱਦਾਂ ਡਿੰਪੀ ਢਿੱਲੋਂ ਜਾਂ ਇਹਨਾਂ ਦਾ ਮੰਤਰੀ ਕਿਹੜੇ ਦੀ ਡਿਊਟੀ ਲੱਗੀ ਇੱਥੇ ਬਈ, ਜਦੋਂ ਅਮਨ ਅਰੋੜਾ ਆਵੇ, ਅਮਨ ਅਰੋੜਾ ਨਵੀਆਂ ਝੱਗੀਆਂ ਵਾਲਾ, ਤੇ ਝਾੜੂ ਚੱਕ ਲਿਓ। ਹੱਥ ਖੜੇ ਕਰੋ ਕਿੰਨੀਆਂ ਜਾਣੀਆਂ ਝਾੜੂ ਚੁੱਕਣਗੀਆਂ। ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਨਹੀਂ ਮਿਲਿਆ ਉਹ ਚੱਕੋ, ਜਿਨ੍ਹਾਂ ਨੂੰ ਮਿਲ ਗਿਆ ਉਹ ਰਹਿਣ ਦਿਓ। ਫਿਰ ਸਾਰੀਆਂ ਹੱਥ ਖੜੇ ਕਰੋਗੇ, ਸਾਰੀਆਂ ਹੀ ਚੱਕਾਂਗੀਆਂ। ਮੈਂ ਵੋਟਾਂ ਪਾਉਣ ਨੂੰ ਨਹੀਂ ਕਿਹਾ, ਮੈਂ ਕਿਹਾ ਝਾੜੂ ਚੱਕ ਲਿਓ, ਪੈਂਤੀ ਹਜ਼ਾਰ ਰੁਪਏ ਦਾ ਚੈੱਕ ਰਖਾਇਓ, ਨਹੀਂ ਤਾਂ ਮਾਰ ਮਾਰ ਝਾੜੂ ਪਿੰਡ ਚੋਂ ਬਾਹਰ ਕੱਢ ਦਿਓ, ਚਾਹੇ ਜਿਹਾ ਮਾਂਜਾ ਫੇਰ ਕੇ ਭੇਜੋ ਇਹਨਾਂ ਨੂੰ। ਝੂਠ ਬੋਲਦੇ ਆ ਯਾਰ, ਸਾਡੇ ਨਾਲ ਉਹ ਕੀਤੀ ਗਿਲਜੇ ਵਾਲੇ ਵਾਲਿਓ। ਆ ਪੁੱਛ ਲਓ, ਇੱਕ ਬੀਬੀ ਹੱਥ ਖੜਾ ਕਰਕੇ ਕਹਦੇ ਜਿਹਦੇ ਕੋਲ ਪੰਜ ਹਜ਼ਾਰ ਰੁਪਈਆ ਪਿਆ ਹੋਵੇ, ਕੋਈ ਹੈਗੀ ਵੀ ਤੁਹਾਡੇ ਚੋਂ? ਵੱਧ ਤੋਂ ਵੱਧ ਪੰਜ ਸੌ ਰੁਪਈਆ ਹੋਊ, ਹਜ਼ਾਰ ਰੁਪਈਆ ਹੋਊ, ਐਦੂ ਤੇ ਕਿਸੇ ਕੋਲ ਨਹੀਂ। ਉਹ ਵੀ ਕਿਉਂ ਆ, ਸੁਣ ਲਓ, ਉਹ ਵੀ ਕਿਉਂ ਆ? ਕਿਉਂਕਿ ਚੰਨੀ ਦੀ ਪੰਦਰਾਂ ਸੌ ਰੁਪਈਆ ਪੈਨਸ਼ਨ ਆ, ਤੇ ਪੰਦਰਾਂ ਸੌ ਰੁਪਈਆ ਜਿਹੜੀ ਪੈਨਸ਼ਨ ਆ ਉਹ ਹੀ ਪਏ ਆ। ਬਾਦਲ ਵਾਲਾ ਢਾਈ ਸੌ ਨਹੀਂ ਪਿਆ, ਢਾਈ ਸੌ ਚ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਪੰਜ ਵਾਰੀ। ਤੇ ਇਹਨਾਂ ਬੀਬੀਆਂ ਵਿਚਾਰੀਆਂ ਨਾਲ ਧੱਕਾ ਕਰਤਾ ਭਗਵੰਤ ਮਾਨ ਨੇ। ਪੈਸੇ ਚੰਨੀ ਨੇ ਦਿੱਤੇ ਵਿਚਾਰੇ ਨੇ ਪੰਦਰਾਂ ਪੰਦਰਾਂ ਸੌ ਪੈਨਸ਼ਨ, ਤੇ ਜਿਹੜਾ ਵਿਚਾਰੀਆਂ ਕੋਲ ਦੋ ਹਜ਼ਾਰ ਸੀਗਾ ਇਹਨਾਂ ਨੇ ਆਖਿਆ ਨਹੀਂ ਭੈਣੇ, ਸਾਰੇ ਪੰਜਾਬ 'ਚ ਤਾਂ ਸਰਕਾਰ ਬਣ ਗਈ, ਆਪਾਂ ਐਵੇਂ ਰਾਜੇ ਨੂੰ ਵੋਟਾਂ ਪਾਤੀਆਂ, ਇਹ ਨਾ ਵੀ ਆਪਾਂ ਨੂੰ ਪੈਸੇ ਹੀ ਨਾ ਦਵੇ, ਹਜ਼ਾਰ ਰੁਪਈਆ ਆਪਣਾ ਰਹਿ ਹੀ ਜਾਵੇ, ਇੰਜ ਕਰੀਏ ਖਾਤਾ ਹੀ ਖੁਲਾ ਲਈਏ। ਇਹ ਬੈਂਕ 'ਚ ਚਲੀਆਂ ਗਈਆਂ। ਜਦੋਂ ਬੈਂਕ 'ਚ ਗਈਆਂ, ਉਹ ਅੱਗੋਂ ਕਹਿੰਦਾ ਬੇਬੇ ਪੰਜ ਹਜ਼ਾਰ ਲੱਗੂ ਖਾਤਾ ਖੁਲਾਉਣ ਤੇ। ਕੋਈ ਫ੍ਰੀ ਬੈਂਕ ਖਾਤਾ ਖੋਲਦੀ ਦੱਸ ਦਿਓ ਬਈ? ਕੋਈ ਨਹੀਂ ਖੋਲਦੀ। ਪੰਜ ਹਜ਼ਾਰ ਰੁਪਈਆ ਵਿਚਾਰੀਆਂ ਨੇ ਕਿਸੇ ਤੋਂ ਦਸ ਰੁਪਈਏ ਵਿਆਜ ਤੇ ਫੜਿਆ, ਕਿਸੇ ਤੋਂ ਪੰਜ ਰੁਪਈਏ। ਜਿਹੜੇ ਕੋਲ ਸੀ ਉਹ ਵੀ ਚਲੇ ਗਏ। ਸਾਡੇ ਨਾਲ ਹੋਈ, ਕਹਿੰਦਾ ਵਾਹ ਬਾਬਾ ਬਖਤੋਈ, ਕਹਿੰਦਾ ਮੈਨੂੰ ਤਾਂ ਕੀ ਦੇਣੀ, ਮੇਰੇ ਬਾਪੂ ਵਾਲੀ ਵੀ ਖੋਈ, ਜਿਹੜਾ ਕੋਲ ਪੰਦਰਾਂ ਸੀ ਉਹ ਵੀ ਗਵਾ ਲਿਆ। ਔਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਗਿਲਜੇ ਵਾਲੇ ਵਾਲਿਓ, ਉਹ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਰਾਜਾ ਵੜਿੰਗ ਮੰਤਰੀ ਸੀ ਤੇ ਚੰਨੀ ਮੁੱਖ ਮੰਤਰੀ ਸੀ, ਹੱਥ ਖੜੇ ਕਰਕੇ ਦੱਸਿਓ ਕਿ ਬਈ ਚੰਨੀ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ ਤੇ ਭਗਵੰਤ ਮਾਨ ਤਿੰਨ ਸਾਲ ਰਿਹਾ। ਤਿੰਨ ਮਹੀਨੇ ਵਾਲਾ ਮੁੱਖ ਮੰਤਰੀ ਚੰਨੀ ਕਿਹਨੂੰ ਕਿਹਨੂੰ ਚੰਗਾ ਲੱਗਦਾ, ਹੱਥ ਖੜੇ ਕਰਿਓ। ਬਾਪੂ ਤੈਨੂੰ ਨਹੀਂ ਚੰਗਾ ਲੱਗਦਾ? ਫਰੋਜੀ ਪੱਗ ਵਾਲਿਆ ਲੱਗਦਾ ਹੈ? ਤੇ ਫਿਰ ਤੈਨੂੰ ਲੱਗਦਾ ਗੁੱਸੇ ਆ ਚੰਨੀ ਨਾਲ। ਠੀਕ ਆ ਕੰਮ। ਬਾਕੀ ਚੰਨੀ ਹਰ ਇੱਕ ਨੂੰ ਚੰਗਾ ਲੱਗਦਾ ਹੈ ਤੇ ਸ਼ਰਾਬੜ ਨੂੰ ਕੋਈ ਘਰੇ ਨਹੀਂ ਵੜਨ ਦਿੰਦਾ, ਸ਼ਰਾਬੜ ਨੂੰ ਕੋਈ ਘਰੇ ਨਹੀਂ ਵੜਨ ਦਿੰਦਾ। ਬਾਈ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਕਾਂਗਰਸ ਦੀ ਸਰਕਾਰ ਸੀ, ਕਿੰਨੇ ਦਾਣੇ ਮਿਲਦੇ ਸੀ ਗਿਲਜੇ ਵਾਲੇ ਵਾਲਿਓ? ਦਾਣੇ ਕਿੰਨੇ ਮਿਲਦੇ ਸੀ ਡੀਪੂ ਤੋਂ? ਤੀਹ ਕਿਲੋ। ਹੁਣ ਬੇਬੇ ਕਿੰਨੇ ਮਿਲਦੇ ਆ? ਪੰਜ ਕਿਲੋ। ਹੁਣ ਪੰਜ ਕਿਲੋ। ਹੁਣ ਗਾਂਹ ਵੀ ਸੁਣ ਲਾ, ਪਹਿਲਾਂ ਜਦੋਂ ਦਾਣੇ ਲੈਣ ਜਾਂਦੇ ਸੀ ਨਾ ਡੀਪੂ ਤੋਂ, ਉਦੋਂ ਕਿਸੇ ਨਾ ਕਿਸੇ ਦੀ ਟਰਾਲੀ ਟਰੈਕਟਰ ਮੰਗਦੇ ਸੀ ਅੱਠ ਦਸ ਘਰ ਕਿ ਭਾਈ ਅਸੀਂ ਦਾਣੇ ਲੈ ਕੇ ਆਉਣੇ ਆ ਡੀਪੂ ਤੋਂ। ਤੇ ਹੁਣ ਹੁਣ ਜਿਹੜੀ ਬੇਬੇ ਦਾਜ ਦੇ ਵਿੱਚ ਝੋਲਾ ਲੈ ਕੇ ਆਈ ਸੀ ਨਾ, ਫੁੱਲਾਂ ਵਾਲਾ, ਕਰੋਸ਼ੀਏ ਵਾਲਾ, ਜਿਹੜਾ ਕਿੱਲੀ ਨਾਲ ਟੰਗਿਆ ਸੀ, ਸਾਂਭਦਾ ਸੀ ਕਿ ਇਹਦੇ 'ਚ ਕੋਈ ਚੀਜ਼ ਨਹੀਂ ਪੈਂਦੀ। ਹੁਣ ਉਹ ਪੰਜ ਕਿਲੋ ਦਾਣੇ ਉਹ ਝੋਲੇ 'ਚ ਪੈਂਦੇ ਆ, ਬੇਬੇ ਪੋਤੇ ਨੂੰ ਫੜਾ ਦਿੰਦੀ, ਜਾ ਪੁੱਤਰਾ ਪੰਜ ਕਿਲੋ ਇਹਦੇ 'ਚ ਫੜਾ ਲੈ। ਹੁਣ ਗਾਂਹ ਦੀ ਸੁਣ ਲਓ, ਅੱਜ ਜੇ ਕਿਤੇ ਭੁੱਲ ਭੁਲੇਖੇ ਡਿੰਪੀ ਨੂੰ ਪਾਤੀਆਂ, ਸੁਣ ਲਓ, ਫੇਰ ਝੋਲਾ ਸਾਂਭ ਲਈ ਉਸੇ ਤਰ੍ਹਾਂ ਕਿੱਲੀ ਤੇ, ਫਿਰ ਥਾਲ ਦੇ ਦਿਆ ਕਰਿਆ ਜੇ, ਜਿਵੇਂ ਗੁਰਦੁਆਰੇ ਨਹੀਂ ਅੱਗੇ ਜਾਂਦੇ ਦਾਦੀ ਪੋਤਾ, ਫਿਰ ਥਾਲ ਲੈ ਜਾ ਕਰਿਆ ਜੇ, ਪੰਜ ਦਾਣੇ ਰੱਖਿਆ ਕਰਨਗੇ, ਖਰਚਾ ਘਟਾ ਦੂਗਾ ਭਗਵੰਤ ਮਾਨ। ਪੰਜ ਦਾਣੇ, ਚੱਕੀ ਤੇ ਜਾਣ ਦੀ ਲੋੜ ਨਹੀਂ, ਗੈਸ ਬਾਲਣ ਦੀ ਲੋੜ ਨਹੀਂ, ਆਟਾ ਗੁੰਨਣ ਦੀ ਲੋੜ ਨਹੀਂ, ਤੇ ਥਾਲੀ ਦੇ ਵਿੱਚ ਪੰਜ ਦਾਣੇ ਹੋਣਗੇ, ਸਾਰੇ ਜੀ ਬਹਿ ਜਾ ਕਰਿਆ ਜੀ ਚੌਂਕੜਾ ਮਾਰ ਕੇ, ਤੇ ਢਿੱਡ ਤੇ ਹੱਥ ਫੇਰ ਕੇ ਸੌਂ ਜਾ ਕਰਿਆ ਜੇ, ਬੱਲੇ ਉਹ ਭਗਵੰਤ ਮਾਨ ਆ ਰੱਜ ਗਏ ਅਸੀਂ, ਇੰਨਾ ਫਾਇਦਾ ਕਰ ਦੂ ਭਗਵੰਤ ਮਾਨ। ਬਾਈ ਸਾਨੂੰ ਝੂਠ ਹੀ ਮਾਰੀ ਜਾਂਦਾ, ਝੂਠ ਤੇ ਝੂਠ ਹੀ। ਇਸ ਕਰਕੇ ਅੱਜ ਤੱਕ ਜੋ ਕੁਝ ਦਿੱਤਾ ਕਾਂਗਰਸ ਸਰਕਾਰ ਨੇ ਦਿੱਤਾ। ਮਨਰੇਗਾ ਚੱਲਦੀ ਹੈ ਤੁਹਾਡੇ ਪਿੰਡ? ਆ ਮਨਰੇਗਾ ਵੇਲੇ ਆਏ ਹੱਥ ਮਾਰੇ, ਨਹੀਂ ਚੱਲਦੀ। ਤੇ ਕਦੋਂ ਚੱਲਦੀ ਸੀ? ਜਦੋਂ ਕਾਂਗਰਸ ਦੀ ਸਰਕਾਰ ਸੀ। ਆ ਵੇਖੋ, ਆ ਜੇ ਮਨਰੇਗਾ ਚੱਲਦੀ ਹੁੰਦੀ ਅੱਜ ਘਾਹ ਨਾ ਖੜਾ ਹੁੰਦਾ, ਅੱਜ ਨਾਲੀਆਂ ਸਾਫ਼ ਹੁੰਦੀਆਂ, ਅੱਜ ਅੱਜ ਲੋਕਾਂ ਦੇ ਘਰਾਂ 'ਚ ਪੈਸੇ ਹੁੰਦੇ, ਖਾਣ ਨੂੰ ਦਾਣੇ ਹੁੰਦੇ। ਇਹ ਕਿੰਨੇ ਖੋਏ? ਇਹ ਮੋਦੀ ਨੇ ਖੋਏ। ਇਹ ਕਿੰਨੇ ਖੋਏ? ਭਗਵੰਤ ਮਾਨ ਨੇ। ਤੁਹਾਡੇ ਪਿੰਡ ਕਿੰਨੇ ਕੋਠੇ ਆਏ ਵੀ ਦੱਸਿਓ? ਦੋ ਆਏ, ਚਾਰ ਆਏ, ਪੰਜ ਆਏ, ਦਸ ਆਏ, ਆਏ ਤਾਂ ਹੋਣਗੇ। ਹੁਣ ਨਹੀਂ, ਰਾਜੇ ਵੜਿੰਗ ਵੇਲੇ ਕਿੰਨੇ ਆਏ? ਕਿੰਨੇ ਬਾਈ ਜੀ? ਦੋ ਸੌ ਅਠਵੰਜਾ ਪਾਸ ਕਰਾਏ। ਪੰਜ ਸਾਲ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਿਹਾ। ਆ ਡਿੰਪੀ ਢਿੱਲੋਂ ਨੇ ਇੱਕ ਪੋਸਟਰ ਜਿਹਾ ਬਣਾਇਆ, ਉਹਦੇ ਤੇ ਕਾਂਟਾ ਮਾਰਿਆ, ਕਾਂਟਾ, ਰਾਜੇ ਦੇ ਮੂੰਹ ਤੇ ਪੱਟੀ ਬੰਨੀ ਹੈ, ਆਪਦਾ ਮੂੰਹ ਖੁੱਲਾ ਰੱਖਿਆ। ਉਹ ਮੈਂ ਪੁੱਛਣਾ ਚਾਹੁੰਦਾ ਖੁੱਲੇ ਮੂੰਹ ਵਾਲੇ ਨੂੰ, ਉਹ ਦਸ ਸਾਲ ਰਿਹਾ, ਦਸ ਸਾਲ ਸਰਕਾਰ ਦੇ ਵਿੱਚ ਡਿੰਪੀ ਢਿੱਲੋਂ ਰਿਹਾ ਜਾਂ ਨਹੀਂ ਰਿਹਾ ਬਈ? ਕੋਈ ਤੁਹਾਡੇ ਪਿੰਡ 'ਚ ਗਲੀ ਬਣਾਈ ਹੋਵੇ, ਕਿਸੇ ਦਾ ਕੋਠਾ ਪਵਾਇਆ ਹੋਵੇ, ਪਰਚੇ ਜ਼ਰੂਰ ਕਰਾਏ ਹੋਣਗੇ ਤੁਹਾਡੇ ਤੇ। ਜਿਵੇਂ ਹੁਣ ਸਰਪੰਚਾਂ ਦੇ ਕਾਗਜ਼ ਕੈਂਸਲ ਕਰਾਏ, ਪਰਚੇ ਕਰਾਏ ਹੋਣਗੇ। ਜੇ ਕੋਈ ਝੂਠੇ ਤੇ ਦੱਸ ਦਿਓ। ਇਹ ਇੱਟਾਂ ਹੀ ਮਾਰਨੀਆਂ ਇਹਦੇ, ਵੋਟਾਂ ਨਹੀਂ ਪਾਉਣੀਆਂ, ਚੱਕ ਚੱਕ ਕੇ ਇੱਟਾਂ ਹੀ ਠੋਕਣੀਆਂ ਨੇ। ਔਰ ਗੱਲ ਇਹ ਆ, ਇਹਨਾਂ ਨੇ ਇੱਕ ਟੀਮ ਰੱਖੀ ਆ ਬਾਪੂ, ਨਾਲੇ ਇੱਟਾਂ ਲਾਉਂਦੀ ਏ, ਨਾਲੇ ਅਗਲੇ ਦੇ ਬੂਹੇ ਅੱਗੇ ਝੰਡਾ ਲਾ ਦਿੰਦੀ ਏ, ਨਾਲੇ ਪੋਸਟਰ ਲਾ ਦਿੰਦੀ ਏ। ਮੈਂ ਕੱਲ ਤਿੰਨ ਚਾਰ ਘਰਾਂ 'ਚ ਗਿਆ, ਮੈਂ ਕਿਹਾ ਫੋਟੋ ਲਾਈ ਫਿਰਦੇ ਹੋ? ਕਹਿੰਦੇ ਸਾਡੀ ਕੰਧ ਵੀ ਭਰ ਜੇ ਤਾਂ ਵੀ ਵੋਟਾਂ ਰਾਜੇ ਵੜਿੰਗ ਨੂੰ ਪਾਉਣੀਆਂ, ਅਸੀਂ ਇਹ ਮਨ ਬਣਾ ਲਿਆ, ਲੋਕਾਂ ਦਾ ਮਨ ਬਣਿਆ ਹੋਇਆ। ਇਸ ਕਰਕੇ ਭਰਾਓ, ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਕੰਮ ਰਾਜਾ ਵੜਿੰਗ ਕਰ ਸਕਦਾ ਕਿਸੇ ਨੇ ਨਹੀਂ ਕਰਨੇ। ਔਰ ਜੇ ਐਤਕੀਂ ਤੁਸੀਂ, ਕਿਉਂਕਿ ਰਾਜਾ ਵੜਿੰਗ ਉਹ ਲੀਡਰ ਹੈ ਜਿਹਨੂੰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਪਿਆਰ ਕਰਦੇ ਆ। ਤੁਸੀਂ ਵੇਖਿਆ ਕਿ ਕੋਈ ਪਹਿਲੀ ਵਾਰ ਐਮਐਲਏ ਬਣੇ ਉਹਨੂੰ ਐਡਾ ਅਹੁਦਾ ਮਿਲ ਜੇ, ਦੂਜੀ ਵਾਰ ਬਣੇ ਉਹ ਮੰਤਰੀ ਬਣ ਜੇ, ਤੀਜੀ ਵਾਰ ਬਣੇ ਪੰਜਾਬ ਦਾ ਪ੍ਰਧਾਨ ਬਣ ਜੇ, ਤੇ ਜੇ ਅੰਮ੍ਰਿਤਾ ਵੜਿੰਗ ਨੂੰ ਜਿਤਾਤਾ ਇਹ ਚੌਥੀ ਵਾਰ ਐਮਐਲਏ ਪਰਿਵਾਰ ਬਣਨਾ, ਤੇ ਪੰਜਵੀਂ ਵਾਰ ਜਦੋਂ ਸਤਾਈ ਚ ਰਾਜਾ ਜਿਤਾਤਾ ਮੁੱਖ ਮੰਤਰੀ ਬਣਨਾ। ਗਿੱਦੜ ਵਾਲਿਓ ਤੁਸੀਂ ਮੁੱਖ ਮੰਤਰੀ।
ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅਗਲੇ ਪਿੰਡਾਂ 'ਚ ਜਾਣਾ ਹੈ। ਮੈਨੂੰ ਮੇਰੇ ਭਰਾ ਦਾ ਹੁਕਮ ਹੋਇਆ ਸੀ ਵੱਡੇ ਦਾ, ਕਹਿੰਦਾ ਇੱਥੇ ਜ਼ਰੂਰ ਆਉਣਾ। ਮੈਂ ਕਿਹਾ ਬਾਈ ਆਉਂਗਾ, ਬੋਲ ਕੇ ਵੀ ਜਾਵਾਂਗਾ, ਬੇਨਤੀ ਕਰਕੇ ਜਾਵਾਂਗਾ, ਜੇ ਰਾਜੇ ਤੋਂ ਕੋਈ ਗਲਤੀਆਂ ਹੋਈਆਂ ਨੇ ਬਾਈ ਮੇਰੀ ਝੋਲੀ 'ਚ ਪਾ ਦਿਓ, ਝੋਲੀ 'ਚ ਪਾ ਦਿਓ, ਕਿਉਂਕਿ ਅੱਜ ਸਾਡੀ ਭੈਣ ਖੜੀ ਏ, ਇਹ ਝੋਲੀ ਅੱਡ ਕੇ ਰਾਜੇ ਵੜਿੰਗ ਲਈ ਵੋਟਾਂ ਮੰਗਦੀ ਰਹੀ। ਅੱਜ ਪਹਿਲੀ ਵਾਰ ਆ ਜਿੱਦਣ ਰਾਜਾ ਵੜਿੰਗ ਇਹਦੇ ਲਈ ਝੋਲੀ ਅੱਡ ਕੇ ਵੋਟਾਂ ਮੰਗਦਾ, ਪਹਿਲੀ ਵਾਰ ਆ। ਔਰ ਇੱਕ ਗੱਲ ਆ ਗਿਲਜੇ ਵਾਲੇ ਵਾਲਿਓ, ਯਾਰ ਮੈਨੂੰ ਕਿਸੇ ਨੇ ਗੁਰੂ ਸਰ ਇਹ ਨਹੀਂ ਦੱਸਿਆ ਕਿ ਸਾਨੂੰ ਗਿਲਜੇ ਵਾਲੇ ਤੋਂ ਸੁਨੇਹਾ ਆਇਆ ਕਿ ਰਾਜੇ ਨੂੰ ਵੋਟਾਂ ਪਾਓ। ਗੁਰੂ ਸਰ ਕਿੰਨਿਆਂ ਦੀ ਰਿਸ਼ਤੇਦਾਰੀ ਏ? ਤੁਹਾਡੇ ਤੋਂ ਬਿਨਾਂ ਜੀ, ਤੁਹਾਡੀ ਤਾਂ ਉਦੋਂ ਹੀ ਗੱਲ ਹੋ ਗਈ ਸੀ। ਹੋਰ ਦੱਸੋ, ਤੁਹਾਡੇ ਤੋਂ ਬਿਨਾਂ ਹੋਰ ਕਿਹੜਾ ਗਿਆ ਬਈ? ਕਿਸੇ ਦੀ ਗੁਰੂ ਸਰ ਰਿਸ਼ਤੇਦਾਰੀ ਹੈ ਨਹੀਂ, ਸਮਾ ਕਿਸੇ ਦੀ ਰਿਸ਼ਤੇਦਾਰੀ ਨਹੀਂ, ਮਧੀਰ ਕਿਸੇ ਦੀ ਰਿਸ਼ਤੇਦਾਰੀ ਨਹੀਂ, ਛੱਤਿਆਂ ਨੇ ਕਿਸੇ ਦੀ ਰਿਸ਼ਤੇਦਾਰੀ ਨਹੀਂ। ਰਿਸ਼ਤੇਦਾਰੀਆਂ ਸਾਰਿਆਂ ਦੀਆਂ ਨੇ, ਪਰ ਅਸੀਂ ਕਹਿੰਦੇ ਨਹੀਂ। ਕਿਉਂ ਨਹੀਂ ਕਹਿੰਦੇ ਬਈ? ਚਾਹੁੰਦੇ ਨਹੀਂ ਰਾਜਾ ਵੜਿੰਗ ਜਿੱਤੇ? ਜਿਹੜੇ ਚਾਹੁੰਦੇ ਆ ਰਾਜਾ ਵੜਿੰਗ ਜਿੱਤੇ, ਹੱਥ ਖੜੇ ਕਰੋ ਕਿ ਅਸੀਂ ਰਿਸ਼ਤੇਦਾਰੀਆਂ 'ਚ ਕਹਿ ਕੇ ਆਵਾਂਗੇ। ਆ ਬਾਈ ਹੁਣ ਦੋ ਤਿੰਨ ਦਿਨ ਰਹਿ ਗਏ ਆ, ਤਕੜੇ ਹੋ ਕੇ ਸੰਭਾਲ ਲਓ ਮੋਰਚਾ, ਤਕੜੇ ਹੋ ਕੇ ਮੋਰਚਾ ਸੰਭਾਲੋ, ਰਾਜੇ ਵੜਿੰਗ ਨੂੰ ਜਿਤਾਓ। ਔਰ ਅੱਗੇ ਇੱਕ ਤੁਹਾਡੇ ਕੋਲ ਤਾਕਤ ਸੀ, ਹੁਣ ਦੋ ਤਾਕਤਾਂ ਹੋਈਆਂ। ਇਹ ਉਹ ਤਾਕਤ ਆ ਜਿਹੜੀ ਚੌਵੀ ਘੰਟੇ ਹਾਜ਼ਰ ਤੇ ਤੁਹਾਡੇ ਦੁੱਖ ਸੁੱਖ 'ਚ ਤੁਹਾਨੂੰ ਮਿਲਿਆ ਕਰੂਗੀ। ਰਾਜਾ ਵੜਿੰਗ ਤਾਂ ਮਿਲਦਾ ਹੀ ਮਿਲਦਾ ਸੀ ਬਈ, ਅਜੇ ਉਹ ਤਾਂ ਹੈਗਾ ਮੇਰੇ ਵਰਗਾ ਬੜਬੋਲਾ, ਕਿਤੇ ਨਾ ਕਿਤੇ ਕਹਿ ਜਾਂਦਾ ਕਿ ਬੇਬੇ ਕਿਉਂ ਐ ਕਰਦੀ ਏ, ਪਰ ਇਹ ਪੈਰੀ ਹੱਥ ਲਾਉਂਦੀ ਏ, ਬਾਈ ਜੀ ਵੀਰ ਜੀ ਤੋਂ ਬਿਨਾਂ ਨਹੀਂ ਗੱਲ ਕਰਦੀ। ਦੱਸੋ ਬਈ, ਜੇ ਕੋਈ ਝੂਠ ਹੈ ਤਾਂ ਦੱਸ ਦਿਓ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜ ਨਾਰੇ ਲਾਉਣੇ ਆ, ਸਪੀਕਰ ਛੋਟੇ ਆ ਤੇ ਮੇਰੀ ਇਕੱਲੇ ਦੀ ਆਵਾਜ਼ ਵਾਧੂ ਹੈ, ਤੇ ਜਦੋਂ ਤੁਹਾਡੀ ਨਾਲ ਰਲ ਗਈ, ਮੈਂ ਕਹਿੰਦਾ ਗਿਲਜੇ ਵਾਲੇ ਤੱਕ ਹੀ, ਚੱਕ ਗਿਲਜੇ ਵਾਲੇ ਤੱਕ ਆਵਾਜ਼ ਜਾਣੀ ਚਾਹੀਦੀ ਹੈ। ਇਸ ਕਰਕੇ ਬਾਈ ਜਿੰਦੀ ਤਾਂ ਪਰਮਾਤਮਾ ਨੂੰ ਇੱਕ ਆ, ਉਹ ਇੱਕ ਖੜੀ ਕਰਿਓ। ਜਦੋਂ ਰੱਬ ਨੇ ਦੋ ਦਿੱਤੀਆਂ, ਦੋਵੇਂ ਹੀ ਆਪਾਂ ਰਾਜੇ ਦੇ ਹੱਕ 'ਚ ਖੜੀਆਂ ਕਰਨੀਆਂ ਨੇ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਤਾ ਵੜਿੰਗ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਬੋਲਦਿਆਂ ਕੋਈ ਵੱਧ ਘੱਟ ਲਫ਼ਜ਼ ਗਿਆ ਗਿਆ ਹੋਵੇ, ਖਿਮਾ ਦਾ ਜਾਚਕ ਆਂ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।